ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਜਿਹਦੇ ਵਿੱਚ ਤੁਸੀਂ ਅੱਜ ਸਿੱਖੋਗੇ ਜੀ ਨਿਊ ਫਲਾਰ। ਆਪਾਂ ਇੱਕ ਬਲੈਕ ਕਲਰ ਦਾ ਕਸਟਮਰ ਦੇ ਲਈ ਸੂਟ ਰੈਡੀ ਕਰਿਆ, ਤਾਂ ਉਹਦੇ ਵਿੱਚ ਆਪਾਂ ਇਹ ਫਲਾਰ ਆ ਜਿਹੜੇ ਬਣਾਏ ਹੋਏ ਆ ਤੇ ਬਹੁਤ ਹੀ ਸੋਹਣਾ ਜਿਹੜਾ ਬਣ ਕੇ ਸੂਟ ਰੈਡੀ ਹੋਇਆ। ਇਹਦੀ ਆਪਾਂ ਫੁੱਲ ਲੁੱਕ ਵੀ ਤੁਹਾਨੂੰ ਦਿਖਾਵਾਂਗੇ ਐਂਡ ਤੇ ਸੂਟ ਦੀ, ਕਿਸ ਤਰ੍ਹਾਂ ਬਣ ਕੇ ਰੈਡੀ ਹੋਇਆ। ਤਾਂ ਆਪਾਂ ਇਹਦੇ ਵਿੱਚ ਇੱਕ ਫਲਾਰ ਬਣਾਵਾਂਗੇ, ਠੀਕ ਹੈ, ਐਂਡ ਨੋਟ ਵਰਕ ਦੇ ਨਾਲ ਆਪਾਂ ਸਾਈਡਾਂ 'ਤੇ ਥੋੜ੍ਹਾ ਜਿਹਾ ਡੈਕੋਰੇਟ ਕਰਾਂਗੇ ਐਂਡ then ਇੱਕ ਆਪਣਾ ਲੀਵਸ ਬਣਾਵਾਂਗੇ, ਠੀਕ ਹੈ। ਤਾਂ ਆਪਾਂ ਜਿਹੜੇ ਤਿੰਨ ਕਲਰ ਆ ਜਿਹੜੇ ਉਹ ਯੂਜ਼ ਕਰਾਂਗੇ ਇਹਦੇ ਵਿੱਚ, ਪਿੰਕ ਆ ਟੂ ਸ਼ੇਡ ਦਾ, ਠੀਕ ਹੈ, ਆਫ ਵਾਈਟ ਐਂਡ ਗ੍ਰੀਨ। ਤਾਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜੀ ਫਲਾਰ ਤੋਂ। ਤਾਂ ਆਪਾਂ ਸੈਂਟਰ ਦੇ ਵਿੱਚੋਂ ਜਿਹੜੀ ਹੈਗੀ ਨੀਡਲ ਨੂੰ ਆਪਾਂ ਕੱਢ ਲੈਣਾ ਇਸ ਤਰੀਕੇ ਨਾਲ। ਆਪਣਾ ਜੋ ਗੋਲ ਸਰਕਲ ਬਣਿਆ ਹੋਏਗਾ ਉਹਦੇ ਆਪਾਂ ਸੈਂਟਰ ਦੇ ਵਿੱਚੋਂ ਕੱਢ ਲੈਣਾ। Then ਆਪਾਂ ਇੱਕ ਨੋਟ ਬਣਾਵਾਂਗੇ, ਠੀਕ ਹੈ। ਇਹਦੇ ਵਿੱਚ ਪਹਿਲਾਂ ਸੈਂਟਰ ਦੇ ਵਿੱਚ ਇੱਕ ਆਪਾਂ ਨੋਟ ਲਗਾ ਲੈਣੀ ਹੈ ਇਸ ਤਰੀਕੇ ਨਾਲ, ਠੀਕ ਹੈ। ਫਿਰ ਆਪਾਂ ਸਾਈਡਾਂ ਤੋਂ ਇਹਦੇ ਸਟਾਰਟ ਕਰਾਂਗੇ। ਬਹੁਤ ਹੀ ਸਿੰਪਲ ਜਿਹਾ ਟਾਂਕਾ। ਤਾਂ ਇੱਧਰੋਂ ਆਪਾਂ ਜਿਹੜੀ ਆਪਾਂ ਨੋਟ ਬਣਾਈ ਹੋਈ ਹੈ, ਇਹਦੇ ਸਾਈਡ ਤੋਂ ਥੋੜ੍ਹਾ ਜਿਹਾ ਤੁਸੀਂ ਵੀਡੀਓ ਦੇ ਵਿੱਚ ਜਿਵੇਂ ਦੇਖ ਰਹੇ ਹੋ, ਇਸ ਤਰੀਕੇ ਨਾਲ ਆਪਾਂ ਨੀਡਲ ਨੂੰ ਕੱਢ ਲੈਣਾ। Then ਆਪਾਂ ਇੱਦਾਂ ਸਟੈਮ ਸਟਿਚ ਜਿਹੜਾ ਉਹਦੇ ਨਾਲ ਆਪਾਂ ਫਲਾਰ ਨੂੰ ਬਣਾਵਾਂਗੇ, ਤਾਂ ਬਹੁਤ ਹੀ ਸੋਹਣਾ ਜਿਹੜਾ ਫਲਾਰ ਰੈਡੀ ਹੋਊਗਾ। ਇਸ ਤਰੀਕੇ ਨਾਲ ਆਪਾਂ ਟਾਂਕਾ ਲੈਣਾ, ਠੀਕ ਹੈ। ਦੂਸਰੀ ਸਾਈਡ ਤੋਂ ਚੱਕਣਾ ਤੇ ਸੈਂਟਰ 'ਚੋਂ ਆਪਾਂ ਸੂਈ ਨੂੰ ਕੱਢ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇੱਦਾਂ ਇਹ ਟਾਂਕਾ ਆਪਾਂ ਲੈ ਲਿਆ। ਤਾਂ ਹੁਣ ਇਹਦੇ ਰਾਊਂਡ ਆਪਾਂ ਜਿਹੜੀ ਨੋਟ ਬਣਾਈ ਹੋਈ ਹੈ, ਇਹਦੇ ਰਾਊਂਡ 'ਚ ਆਪਾਂ ਇਹ ਉਹ ਸੇਮ ਹੀ ਸਟਿਚ ਲੈਣਾ, ਠੀਕ ਹੈ। ਇੱਦਾਂ ਜਿੱਦਾਂ ਇੱਥੋਂ ਹੁਣ ਧਾਗਾ ਇੱਧਰੋਂ ਨਿਕਲਿਆ ਤਾਂ ਆਪਾਂ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਇੱਧਰੋਂ ਆਪਾਂ ਦੇਖੋ ਇੱਧਰੋਂ ਚੱਕਿਆ ਕੱਪੜਾ ਤਾਂ ਆਪਾਂ ਸੈਂਟਰ 'ਚੋਂ ਕੱਢ ਲੈਣਾ। ਜਿਹੜਾ ਹੁਣ ਜਿੱਥੋਂ ਆਪਾਂ ਪਹਿਲਾਂ ਕੱਢਿਆ ਹੋਇਆ ਸੀ ਧਾਗਾ ਐਂਡ ਜਿੱਥੋਂ ਆਪਾਂ ਹੁਣ ਚੱਕਿਆ ਕੱਪੜਾ, ਉਹਨਾਂ ਦੋਨਾਂ ਦੇ ਕੀ ਹੈ ਆਪਾਂ ਸੈਂਟਰ 'ਚੋਂ ਕੱਢ ਲੈਣਾ ਸੂਈ ਨੂੰ ਇਸ ਤਰੀਕੇ ਨਾਲ, ਠੀਕ ਹੈ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਟਾਈਟ ਕਰ ਲਾਂਗੇ ਇੱਦਾਂ, ਫਿਰ ਆਪਾਂ ਹੁਣ ਉੱਧਰੋਂ ਚੱਕਣਾ, ਠੀਕ ਹੈ, ਇਸ ਤਰੀਕੇ ਨਾਲ। ਬਿਲਕੁਲ ਦੇਖੋ, ਵੀਡੀਓ ਨੂੰ ਧਿਆਨ ਨਾਲ ਦੇਖਿਓ ਤਾਂ ਜੋ ਤੁਹਾਨੂੰ ਅੱਛੇ ਤਰੀਕੇ ਨਾਲ ਸਮਝ ਆ ਸਕੇ ਤੇ ਤੁਸੀਂ ਵੀ ਇਹ ਬਹੁਤ ਹੀ ਸੋਹਣਾ ਜਿਹਾ ਜਿਹੜਾ ਫਲਾਰ ਬਣਾ ਸਕੋ, ਠੀਕ ਹੈ ਜੀ।
ਇਸ ਤਰੀਕੇ ਨਾਲ, ਠੀਕ ਹੈ। ਆਪਾਂ ਨੋਟ ਦੇ ਜਿਹੜਾ ਰਾਊਂਡ ਸਾਈਡ 'ਤੇ ਆਪਾਂ ਇਹਨੂੰ ਕਵਰ ਕਰ ਲਿਆ। ਹੁਣ then ਫੇਰ ਆਪਾਂ ਕੀ ਹੈ, ਇਹਨੂੰ ਰਾਊਂਡ ਸ਼ੇਪ 'ਚ ਲੈ ਕੇ ਜਾਣਾ ਇੱਦਾਂ, ਠੀਕ ਹੈ। ਇੱਦਾਂ ਕਰਕੇ ਜਿੱਦਾਂ ਆਪਾਂ ਕਿਸੇ ਵੀ ਫਲਾਰ ਦੀ ਡੰਡੀ ਬਣਾਉਣ ਦੇ ਲਈ, ਹੈ ਨਾ, ਲਾਈਨਸ ਬਣਾਉਣ ਦੇ ਲਈ ਆਪਾਂ ਯੂਜ਼ ਕਰਦੇ ਹਾਂ ਸਟਿਚ, ਉੱਦਾਂ ਹੀ ਇਹ ਡੰਡੀ ਤੋਪਾ ਵੀ ਕਹਿ ਦਿੰਦੇ ਹਾਂ ਇਹਨੂੰ ਪੰਜਾਬੀ 'ਚ ਆਪਾਂ, ਬਟ ਇਹ ਆਪਾਂ ਰਾਊਂਡ ਸ਼ੇਪ 'ਚ ਲੈ ਕੇ ਜਾਣਾ ਇਸ ਤਰੀਕੇ ਨਾਲ, ਬਿਲਕੁਲ ਨਾਲ ਨਾਲ ਹੀ ਲੈ ਕੇ ਜਾਣਾ ਤਾਂ ਜੋ ਆਪਣੀ ਜਿਹੜੀ ਸ਼ੇਪ ਆ ਉਹ ਸੋਹਣੀ ਬਣਦੀ ਜਾਵੇ, ਠੀਕ ਹੈ। ਇੱਦਾਂ ਤੁਹਾਨੂੰ ਹੋਰ ਹੀ ਲੱਗ ਰਿਹਾ ਹੋਵੇਗਾ ਵੀ ਸੋਹਣਾ ਨਹੀਂ ਬਣ ਰਿਹਾ, ਬਟ ਕੇਰਾਂ ਥੋੜ੍ਹਾ ਜਿਹਾ ਹੋਰ ਬਣ ਗਿਆ ਜਦੋਂ, ਉਦੋਂ ਸੋਹਣਾ ਲੱਗੇਗਾ, ਠੀਕ ਹੈ। ਇੱਦਾਂ ਇਹਨੂੰ ਸੇਮ ਹੀ ਬਸ ਰਾਊਂਡ ਦੇ ਵਿੱਚ ਹੀ ਆਪਾਂ ਇਹਨੂੰ ਕੰਟੀਨਿਊ ਕਰਦੇ ਜਾਣਾ, ਠੀਕ ਹੈ ਜੀ। ਇੱਦਾਂ ਆਪਾਂ ਫਰੇਮ ਨੂੰ ਘੁਮਾ ਲਾਂਗੇ ਇਹਨੂੰ, ਫਿਰ ਸਟੈਂਡ 'ਤੇ ਆਪਾਂ ਲਗਾ ਕੇ ਵੀ ਕੱਪੜਾ ਬਣਾ ਸਕਦੇ ਹਾਂ, ਬਟ ਫਰੇਮ ਦੇ ਉੱਪਰ ਬਣਾਵਾਂਗੇ ਤਾਂ ਆਪਾਂ ਨੂੰ ਈਜ਼ੀ ਰਹੂਗਾ, ਕਿਉਂਕਿ ਇਹਨੂੰ ਆਪਾਂ ਰਾਊਂਡ ਜਦੋਂ ਘੁਮਾਉਂਦੇ ਹਾਂ ਫਰੇਮ ਨੂੰ ਤਾਂ ਇਹ ਸੌਖਾ ਹੁੰਦਾ ਆਪਾਂ ਨੂੰ ਟਾਂਕਾ ਚੱਕਣਾ। ਇੱਦਾਂ ਹੀ ਆਪਾਂ ਕਰਦੇ ਜਾਵਾਂਗੇ। ਇੱਦਾਂ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਸਟਿਚ ਹੀ ਆਪਾਂ ਲੈਣੇ ਆ, ਜ਼ਿਆਦਾ ਵੱਡੇ ਸਟਿਚ ਨਹੀਂ ਲੈਣੇ ਵੀ ਕਿਤੇ ਤੁਸੀਂ ਕਹੋ ਵੱਡੇ ਵੱਡੇ ਸਟਿਚ ਲੈ ਕੇ ਆਪਾਂ ਇਹਨੂੰ ਕੰਪਲੀਟ ਕਰ ਲਾਂਗੇ। ਜਿੰਨੇ ਛੋਟੇ ਸਟਿਚ ਹੋਣਗੇ ਉਨੀ ਜ਼ਿਆਦਾ ਫਿਨਿਸ਼ਿੰਗ ਆਏਗੀ ਅਤੇ ਬਹੁਤ ਹੀ ਸੋਹਣਾ ਜਿਹੜਾ ਬਣ ਕੇ ਇਹ ਰੈਡੀ ਹੋ ਜਾਏਗਾ। ਇਹ ਆਪਣੀ ਰੋਜ਼ ਦਾ ਫਲਾਰ ਹੁੰਦਾ ਜਿਹੜਾ ਆਪਣਾ ਗੁਲਾਬ ਦਾ ਫੁੱਲ, ਉਸ ਤਰੀਕੇ ਨਾਲ ਇਹਦੀ ਆਪਾਂ ਨੂੰ ਲੁੱਕ ਆਏਗੀ ਵੀ ਗੁਲਾਬ ਦਾ ਫੁੱਲ ਬਣਿਆ ਹੋਇਆ, ਠੀਕ ਹੈ। ਸੇਮ ਤੁਸੀਂ ਜਿੱਦਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਉਸੇ ਤਰੀਕੇ ਨਾਲ ਹੀ ਇਹਨੂੰ ਬਣਾਉਣਾ, ਠੀਕ ਹੈ। ਇੱਦਾਂ ਬਣਾਉਂਦੇ ਜਾਣਾ। I hope ਤੁਹਾਨੂੰ ਪਸੰਦ ਆਵੇਗਾ। ਅਗਰ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ ਆਪਣੇ ਫਰੈਂਡਸ ਦੇ ਨਾਲ, ਜਾਂ ਫਿਰ ਤੁਹਾਡੇ ਕੋਈ ਵੀ ਆਂਟੀ, ਠੀਕ ਹੈ, ਜੋ ਸਿੱਖਣਾ ਚਾਹੁੰਦੇ ਆ ਐਮਬਰਾਇਡਰੀ, ਉਹਨਾਂ ਨੂੰ ਸ਼ੇਅਰ ਕਰ ਦਿਓ ਤਾਂ ਜੋ ਵੀ ਸਿੱਖ ਸਕਣ।
ਆਪਾਂ ਫ੍ਰੀ ਆਫ ਕੋਸਟ ਹੀ ਸਿਖਾ ਰਹੇ ਹਾਂ। ਬਹੁਤ ਮਿਹਨਤ ਲੱਗਦੀ ਹੈ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ, ਤਾਂ ਪਲੀਜ਼ ਸਪੋਰਟ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਐਂਡ ਆਪਾਂ ਫਿਰ ਹੋਰ ਵੀਡੀਓਜ਼ ਲੈ ਕੇ ਆਉਂਦੇ ਹਾਂ। ਵੀਡੀਓ ਕਿਵੇਂ ਦੀ ਲੱਗੀ ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਅਗਰ ਤੁਸੀਂ ਕੁਛ ਨਵਾਂ ਸਿੱਖਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਸੀਂ ਇਹ ਵਾਲਾ ਟਾਂਕਾ ਸਿੱਖਣਾ ਜਾਂ ਫਿਰ ਫਲਾਰ ਸਿੱਖਣਾ। ਆਪਾਂ ਉਸੇ ਤਰ੍ਹਾਂ ਦੀ ਹੀ ਵੀਡੀਓ ਲੈ ਕੇ ਆਇਆ ਕਰਾਂਗੇ, ਤਾਂ ਜੋ ਤੁਸੀਂ ਆਸਾਨੀ ਨਾਲ ਫ੍ਰੀ ਆਫ ਕੋਸਟ 'ਤੇ ਸਿੱਖ ਸਕੋ। ਠੀਕ ਹੈ ਜੀ। ਜੇਕਰ ਤੁਸੀਂ ਆਪਣੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਜੋ ਵੀ ਆਪਾਂ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਏ, ਤਾਂ ਤੁਸੀਂ ਨਵੀਂ ਚੀਜ਼ ਸਿੱਖ ਸਕੋ। ਠੀਕ ਹੈ ਜੀ। ਤਾਂ ਇਸੇ ਤਰੀਕੇ ਨਾਲ ਆਪਾਂ ਇਹਨੂੰ ਕੰਪਲੀਟ ਕਰਦੇ ਜਾਣਾ। ਠੀਕ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਕਿਉਂਕਿ ਆਪਾਂ ਵਿੱਚ ਹੋਰ ਵੀ ਕਾਫੀ ਚੀਜ਼ਾਂ ਜਿਹੜੀਆਂ ਦੱਸਦੇ ਹਾਂ, ਤਾਂ ਤੁਸੀਂ ਉਸ ਚੀਜ਼ ਨੂੰ ਅਗਰ ਸਮਝੋਗੇ ਤਾਂ ਤੁਸੀਂ ਬਹੁਤ ਹੀ ਅੱਛੇ ਤਰੀਕੇ ਨਾਲ ਐਮਬਰਾਇਡਰੀ ਨੂੰ ਸਿੱਖ ਸਕੋਗੇ। ਜੇਕਰ ਤੁਸੀਂ ਬਿਲਕੁਲ ਨਿਊ ਹੋ, ਠੀਕ ਹੈ, ਸਟਾਰਟਿੰਗ ਤੋਂ ਸਿੱਖਣਾ ਚਾਹੁੰਦੇ ਹੋ, ਤਾਂ ਆਪਾਂ ਜਿਹੜੀਆਂ ਹੈਗੀਆਂ ਸਟਾਰਟਿੰਗ ਤੋਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ, ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਵੀਡੀਓਜ਼ ਨੂੰ ਦੇਖ ਸਕਦੇ ਹੋ ਐਂਡ ਸਟਾਰਟਿੰਗ ਤੋਂ ਸਿੱਖ ਸਕਦੇ ਹੋ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਫਲਾਰ ਨੂੰ, ਹੁਣ ਆਪਣੀ ਲੁੱਕ ਵਧੀਆ ਜਿਹੜੀ ਹੈਗੀ ਉਹ ਦਿਖਣ ਲੱਗ ਗਈ ਜਿਵੇਂ ਜਿਵੇਂ ਫਲਾਰ ਆਪਣਾ ਵੱਡਾ ਹੁੰਦਾ ਜਾ ਰਿਹਾ। ਪ੍ਰੈਕਟਿਸ ਕਰਿਆ ਕਰੋ ਤਾਂ ਜੋ ਕੀ ਹੈ ਤੁਸੀਂ ਵਧੀਆ ਤਰੀਕੇ ਨਾਲ ਤੁਹਾਡੇ ਹੱਥ ਦੀ ਸਫਾਈ ਹੋ ਜੇ ਅਤੇ ਤੁਸੀਂ ਬਹੁਤ ਹੀ ਸੋਹਣੇ ਫਿਨਿਸ਼ਿੰਗ ਦੇ ਨਾਲ ਜਿਹੜੇ ਹੈਗੇ ਸੂਟ ਰੈਡੀ ਕਰ ਸਕੋ। ਠੀਕ ਹੈ। ਅਤੇ ਪ੍ਰੈਕਟਿਸ ਜਿਹੜੀ ਉਹ ਲਾਜ਼ਮੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਆਪਣਾ ਫਲਾਰ ਆ ਜਿਹੜਾ ਬਣ ਕੇ ਰੈਡੀ ਹੋ ਰਿਹਾ। ਤੁਸੀਂ ਜੋ ਵੀ ਆਪਾਂ ਨੂੰ ਕਮੈਂਟ 'ਚ ਕਹੋਗੇ ਕਿ ਤੁਸੀਂ ਕੁਛ ਵੀ ਸਿੱਖਣਾ ਚਾਹੁੰਦੇ ਹੋ, ਉਸ ਚੀਜ਼ ਬਾਰੇ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਉਸੇ ਦੇ ਰਿਲੇਟਡ ਹੀ ਵੀਡੀਓ ਲੈ ਕੇ ਆਇਆ ਕਰਾਂਗੇ। ਠੀਕ ਹੈ ਜੀ।
ਇੱਕ ਹੋਰ ਆਪਾਂ 1 ਅਗਸਤ ਤੋਂ ਆਪਾਂ ਸਟਾਰਟ ਕਰ ਰਹੇ ਹਾਂ, ਆਪਾਂ ਪਿਕਸ ਸ਼ੇਅਰ ਕਰਿਆ ਕਰਾਂਗੇ ਡਿਜ਼ਾਈਨਸ ਦੀਆਂ, ਤਾਂ ਤੁਸੀਂ ਉਹਨਾਂ ਦੇ ਵਿੱਚੋਂ ਪਿਕ ਕਰ ਲਿਆ ਕਰੋ ਅਤੇ ਆਪਾਂ ਉਸੇ ਦੇ ਰਿਲੇਟਡ ਹੀ ਜੋ ਵੀ ਡਿਜ਼ਾਈਨ ਹੋਏਗਾ, ਉਹਦੇ ਵਿੱਚ ਜਿਹੜੇ ਜਿਹੜੇ ਫਲਾਰ ਯੂਜ਼ ਕੀਤੇ ਹੋਣਗੇ, ਪੈਟਲਸ ਬਣੀਆਂ ਹੋਣਗੀਆਂ, ਠੀਕ ਹੈ, ਲੀਵ ਬਣੇ ਹੋਣਗੇ, ਤਾਂ ਆਪਾਂ ਉਸੇ ਦੇ ਰਿਗਾਰਡਿੰਗ ਹੀ ਵੀਡੀਓ ਲੈ ਕੇ ਆਇਆ ਕਰਾਂਗੇ। ਤਾਂ ਤੁਸੀਂ ਜ਼ਰੂਰ ਦੱਸਿਓ, ਆਪਾਂ ਜਿਹੜੀਆਂ ਹੈਗੀਆਂ 2 ਤੋਂ 3 ਜਿਹੜੀਆਂ ਪਿਕਸ ਸ਼ੇਅਰ ਕਰਿਆ ਕਰਾਂਗੇ, ਤਾਂ ਉਹਨਾਂ 'ਚੋਂ ਤੁਸੀਂ ਜਿਹੜੇ ਪਿਕ ਦੇ ਲਈ ਜ਼ਿਆਦਾ ਕਮੈਂਟ ਆਉਣਗੇ, ਠੀਕ ਹੈ, ਤਾਂ ਆਪਾਂ ਉਹਦਾ ਜਿਹੜੀ ਹੈਗੀ ਉਹਦੇ ਰਿਲੇਟਡ ਆਪਾਂ ਡਿਜ਼ਾਈਨ ਦੀ ਵੀਡੀਓ ਬਣਾਇਆ ਕਰਾਂਗੇ। ਉਹਦੇ ਵਿੱਚ ਜੋ ਵੀ ਫਲਾਰ ਯੂਜ਼ ਕੀਤੇ ਹੋਣਗੇ ਉਹ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ, ਠੀਕ ਹੈ ਜੀ, ਤਾਂ ਜੋ ਤੁਸੀਂ ਆਸਾਨੀ ਨਾਲ ਹੈ ਜਿਹੜਾ ਆਪਣਾ ਸੂਟ ਰੈਡੀ ਕਰ ਸਕੋ, ਠੀਕ ਹੈ। ਆਪਣਾ ਫਲਾਰ ਹੈ ਜਿਹੜਾ ਆਲਮੋਸਟ ਜਿਹੜਾ ਇਹ ਕੰਪਲੀਟ ਹੋ ਗਿਆ, ਠੀਕ ਹੈ। ਬਸ ਇਸੇ ਤਰੀਕੇ ਨਾਲ ਹੀ ਆਪਾਂ ਰਾਊਂਡ ਸ਼ੇਪ ਦੇ ਵਿੱਚ ਇਹਨੂੰ ਬਣਾਉਂਦੇ ਜਾਣਾ, ਤੁਸੀਂ ਦੇਖ ਸਕਦੇ ਹੋ। ਇਹ 'ਚ ਥੋੜ੍ਹੇ ਜਿਹੇ ਕੈਮਰਾ ਦੀ ਜਿਹੜੀ ਲਾਈਟ ਆ ਉਹਦਾ ਥੋੜ੍ਹੀ ਜਿਹੀ ਦਿੱਕਤ ਆ ਅਤੇ ਥੋੜ੍ਹੀ ਜਿਹੀ ਵੀਡੀਓ ਜਿਹੜੀ ਕਲੀਅਰ ਨਹੀਂ ਬਣਨੀ। ਐਂਡ 'ਤੇ ਤੁਹਾਨੂੰ ਸੂਟ ਦੀ ਜਦੋਂ ਪੂਰੇ ਦੀ ਲੁੱਕ ਦਿਖਾਵਾਂਗੇ ਤਾਂ ਉਦੋਂ ਤੁਸੀਂ ਦੇਖੋ ਬਹੁਤ ਹੀ ਸੋਹਣਾ ਜਿਹੜਾ ਫਲਾਰ ਬਣ ਕੇ ਰੈਡੀ ਹੋ ਜਾਂਦਾ, ਠੀਕ ਹੈ। ਇਹ ਆਪਾਂ ਜਿਵੇਂ ਸੈਂਟਰ ਦੇ ਵਿੱਚ ਨੋਟ ਲਗਾਈ ਹੈ ਤੇ ਤੁਸੀਂ ਇਹਦੇ ਵਿੱਚ ਪਰਲ ਵੀ ਲਗਾ ਸਕਦੇ ਹੋ ਵਾਈਟ ਕਲਰ ਦਾ ਜਾਂ ਫਿਰ ਹੋਰ ਕਿਸੇ ਵੀ ਕਲਰ ਦਾ, ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਫਲਾਰ ਨੂੰ ਕੰਪਲੀਟ ਕਰ ਲੈਂਦੇ ਹਾਂ ਰਾਊਂਡ ਸ਼ੇਪ ਦੇ ਵਿੱਚ, ਠੀਕ ਹੈ। ਤੇ ਇੱਥੇ ਆਪਾਂ ਇਹਨੂੰ ਫਿਨਿਸ਼ ਕਰ ਦਾਂਗੇ, ਠੀਕ ਹੈ। ਜਿੱਥੋਂ ਆਪਣਾ ਰਾਊਂਡ ਸ਼ੇਪ ਕਲੀਅਰ ਆਪਣੀ ਬਣ ਰਹੀ ਹੈ ਉੱਥੇ ਜੇ ਆਪਾਂ ਜਾ ਕੇ ਫਿਨਿਸ਼ ਕਰ ਦੇਣਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ। Then ਆਪਾਂ ਇੱਧਰੋਂ ਸਾਈਡ ਤੋਂ ਜਿਹੜੇ ਆਪਣੇ ਡੰਡੀਆਂ ਬਣੀਆਂ ਹੋਈਆਂ ਇਹਨਾਂ ਦੇ ਉੱਪਰ ਆਪਾਂ ਨੋਟ ਵਰਕ ਕਰ ਦਾਂਗੇ, ਠੀਕ ਹੈ। ਆ ਕੋਰਨਰਸ ਬਣੇ ਹੋਏ ਆ ਜਿਹੜੇ, ਤੁਸੀਂ ਭਾਵੇਂ ਪਹਿਲਾਂ ਦੂਸਰੂ ਬਣਾ ਲਓ, ਭਾਵੇਂ ਪਹਿਲਾਂ ਮੈਂ ਇੱਧਰ ਪਹਿਲਾਂ ਨੋਟ ਜਿਹੜੇ ਹੈਗੇ ਆ ਵਰਕ ਇਹ ਕੰਪਲੀਟ ਕਰ ਲਿਆ ਸੀ, ਕਿਉਂਕਿ ਨਾਲ ਦਾ ਥਰੈਡ ਹੀ ਸੀ ਆਪਣੇ ਕੋਲੇ। ਆਪਾਂ ਇੱਧਰੋਂ ਸਿੱਧਾ ਹੀ ਫਲਾਰ ਤੋਂ ਸਿੱਧਾ ਹੀ ਟਾਂਕਾ ਆਪਣਾ ਸੂਈ ਨੂੰ ਇੱਧਰ ਲੈ ਲਿਆ ਅਤੇ ਆਪਾਂ ਪਹਿਲਾਂ ਨੋਟਸ ਬਣਾ ਲਈਆਂ, ਠੀਕ ਹੈ। 3 ਨੋਟ ਇੱਧਰ ਡੰਡੀ ਦੇ, ਇੱਕ ਕੋਰਨਰ ਦੇ ਉੱਪਰ, ਉੱਪਰ ਬਿਲਕੁਲ ਸਿਰੇ 'ਤੇ, ਠੀਕ ਹੈ।
Then 3 ਦੂਸਰੀ ਸਾਈਡ 'ਤੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਜਿਵੇਂ ਵੀਡੀਓ ਦੇ ਵਿੱਚ ਆਪਾਂ ਬਣਾ ਰਹੇ ਹਾਂ। 2 ਟਾਈਮ ਆ ਜਿਹੜਾ ਆਪਾਂ ਨੀਡਲ ਦੇ ਉੱਪਰ ਥਰੈਡ ਨੂੰ ਲਪੇਟਦੇ ਹਾਂ, then ਆਪਾਂ ਨੋਟ ਇਹਦੀ ਬਣਾ ਦਿੰਦੇ ਹਾਂ ਇਸ ਤਰੀਕੇ ਨਾਲ, ਠੀਕ ਹੈ। ਤੇ ਦੂਸਰੀ ਸਾਈਡ 'ਤੇ ਵੀ ਆਪਾਂ ਇੱਦਾਂ ਹੀ ਇਹਨੂੰ ਇੱਧਰਲੀ ਸਾਈਡ 'ਤੇ ਇੱਧਰ ਵੀ ਆਪਾਂ ਉੱਦਾਂ ਹੀ ਬਣਾ ਦਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਕੰਪਲੀਟ ਕਰ ਲੈਣਾ, ਠੀਕ ਹੈ। ਨੋਟਸ ਬਣਾ ਕੇ ਬਹੁਤ ਹੀ ਸੋਹਣੀ ਜਿਹੜੀ ਲੁੱਕ ਆਊਗੀ ਆਪਣੀ ਫਲਾਰ ਦੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੁਸੀਂ ਵੀ ਇਸ ਜਿਹੜਾ ਹੈਗਾ ਫਲਾਰ ਇਹਨੂੰ ਤੁਸੀਂ ਪੂਰੀ ਸ਼ਰਟ ਦੇ ਉੱਪਰ ਬਣਾ ਸਕਦੇ ਹੋ, ਬਾਟਮ ਦੇ ਉੱਪਰ ਐਂਡ ਸਲੀਵਸ ਦੇ ਉੱਪਰ। ਆਪਾਂ ਜਿਹੜਾ ਸੂਟ ਰੈਡੀ ਕੀਤਾ ਇਹਦੇ ਉੱਪਰ ਆਪਾਂ ਜਿਹੜਾ ਹੈਗਾ ਫਰੰਟ 'ਤੇ ਅੱਗੇ ਘੇਰੇ ਦੇ ਉੱਪਰ ਬਣਾਏ ਹੋਏ ਹੈ। ਪਹਿਲਾਂ 3 ਫਲਾਰ ਬਣਾਏ ਹੈ, ਫਿਰ 2, ਫਿਰ 1, ਠੀਕ ਹੈ, ਇਸ ਤਰੀਕੇ ਨਾਲ। Then ਆਪਾਂ ਸਲੀਵਸ ਦੇ ਉੱਪਰ ਜਿਹੜੇ 3 ਫਲਾਰ ਬਣਾਏ ਆ, 2 ਪਹਿਲਾਂ ਬਣਾ ਕੇ ਫਿਰ ਉੱਪਰ 1, ਤਾਂ ਆਪਾਂ ਟਰਾਇੰਗਲ ਸ਼ੇਪ ਜੀ ਦਿੱਤੀ ਹੈ ਜਿਸ ਤਰੀਕੇ ਨਾਲ ਬਣਾਏ ਆ, ਐਂਡ ਬਾਟਮ ਦੇ ਉੱਪਰ ਵੀ ਬਣਾਏ ਆ, ਠੀਕ ਹੈ। ਤਾਂ ਆਹ ਜਿਹੜੀ ਹੁਣ ਆਪਣੀ ਡੰਡੀ ਹੈ ਇਸ ਨੂੰ ਆਪਾਂ ਜਿਹੜਾ ਹੈਗਾ ਆਫ ਵਾਈਟ ਦੇ ਨਾਲ ਜਿਹੜਾ ਕੰਪਲੀਟ ਕਰ ਲਾਂਗੇ। ਦੇਖੋ ਸੇਮ ਜਿਹੜਾ ਆਪਾਂ ਫਲਾਰ ਦੇ ਵਿੱਚ ਟਾਂਕਾ ਯੂਜ਼ ਕੀਤਾ ਹੋਇਆ ਉਸੇ ਟਾਂਕੇ ਦੇ ਨਾਲ ਹੀ ਆਪਾਂ ਇਹ ਡੰਡੀ ਨੂੰ ਬਣਾਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਇੱਦਾਂ ਕੰਪਲੀਟ ਕਰ ਲੈਣਾ ਆਪਾਂ। ਪਹਿਲਾਂ ਸਟ੍ਰੇਟ ਜਿਹੜੀ ਡੰਡੀ ਆਪਾਂ ਇਹਨੂੰ ਬਣਾ ਲਾਂਗੇ, then sides ਵਾਲੀਆਂ ਜਿਹੜੀਆਂ ਉਹਨਾਂ ਨੂੰ ਵੀ ਬਣਾ ਲਾਂਗੇ, ਠੀਕ ਹੈ। ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਆਪਣੀ ਵੀਡੀਓ ਨੂੰ, ਠੀਕ ਹੈ। ਅਗਰ ਤੁਸੀਂ ਹੋਰ ਟਾਂਕੇ ਸਿੱਖਣਾ ਚਾਹੁੰਦੇ ਹੋ, ਫਲਾਰ ਸਿੱਖਣਾ ਚਾਹੁੰਦੇ ਹੋ, ਤਾਂ ਉਹ ਵੀਡੀਓਜ਼ ਆਪਣੇ ਚੈਨਲ ਦੇ ਉੱਪਰ ਅਪਲੋਡ ਨੇ, ਤੇ ਤੁਸੀਂ ਉਹ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਇੱਧਰੋਂ ਹੁਣ ਸਾਈਡ ਤੋਂ ਦੇਖੋ ਤੁਸੀਂ, ਇੱਦਾਂ ਆਪਾਂ ਡੰਡੀ ਨੂੰ ਪਹਿਲਾਂ ਇੱਧਰੋਂ ਕੰਪਲੀਟ ਕਰ ਦਾਂਗੇ, ਠੀਕ ਹੈ, ਸਿੱਧਾ। Then ਆਪਾਂ ਸਾਈਡ 'ਤੇ ਜਿਹੜੀਆਂ ਬਣੀਆਂ ਹੋਈਆਂ ਛੋਟੀਆਂ ਛੋਟੀਆਂ ਡੰਡੀਆਂ, ਜਿਹੜੇ ਆਪਾਂ ਨੋਟ ਨੂੰ ਜਿਹੜੀ ਜੁਆਇੰਟ ਕਰੂਗੀ ਇਹ ਡੰਡੀ ਦੇ ਨਾਲ, ਉਹਨਾਂ ਨੂੰ ਆਪਾਂ ਬਸ ਸਿੰਗਲ ਟਾਂਕੇ ਦੇ ਨਾਲ ਹੀ ਇੱਕ ਦੇ ਨਾਲ ਆਪਾਂ ਉਹਨੂੰ ਆਪਾਂ ਕੰਪਲੀਟ ਕਰ ਲਾਂਗੇ, ਠੀਕ ਹੈ। ਇੱਦਾਂ ਬਿਲਕੁਲ ਜਿਹੜੇ ਨੋਟ ਦੀ ਜਿਹੜਾ ਜੜ ਹੈ ਉਹਦੇ ਵਿੱਚ ਆਪਾਂ ਇਹਨੂੰ ਲੈ ਕੇ ਜਾਣਾ, ਤਾਂ ਜੋ ਇਹ ਇੱਦਾਂ ਲੱਗੇ ਵੀ ਉੱਪਰ ਹੀ ਬਣਿਆ ਹੋਇਆ।
ਇੱਥੇ ਚਿੱਟੀ ਜਿਹੀ ਲੀਕ ਹੋ ਜਾਣੀ ਉਹਦੇ ਵਿੱਚ।
ਇੱਧਰੋਂ ਦੇਖੋ ਸਾਈਡ ਤੋਂ ਕੱਢ ਕੇ ਇੱਧਰੋਂ ਨੋਟ ਦੇ ਨੀਚੇ ਲੈ ਗਏ ਆਪਾਂ, ਇੱਧਰੋਂ ਨੋਟ ਦੇ ਨੀਚੇ ਕੱਢ ਲਿਆ। ਇਹ ਤੁਸੀਂ ਦੋਨਾਂ ਤਰੀਕੇ ਨਾਲ ਕਰ ਸਕਦੇ ਹੋ, ਪਹਿਲਾਂ ਭਾਵੇਂ ਨੋਟ ਦੇ ਕੋਲੋਂ ਕੱਢ ਲਓ ਸੂਈ ਨੂੰ, ਭਾਵੇਂ ਬਾਅਦ 'ਚ ਸੂਈ ਨੂੰ ਉੱਥੇ ਦੱਬ ਦਿਓ, ਠੀਕ ਹੈ, ਇਸ ਤਰੀਕੇ ਨਾਲ।
ਠੀਕ ਹੈ। ਥੋੜ੍ਹੀ ਜਿਹੀ ਤਿਰਛੀ ਆਪਾਂ ਡੰਡੀ ਬਣਾਉਣੀ ਹੈ ਤਾਂ ਜੋ ਇਹਦੀ ਲੁੱਕ ਸੋਹਣੀ ਆਵੇ, ਸਟ੍ਰੇਟ ਨਹੀਂ ਬਣਾਉਣੀ ਬਿਲਕੁਲ ਵੀ, ਠੀਕ ਹੈ।
ਨਾਲ ਦੀ ਕਿਹੜੀ ਰੀਲ ਹੈ? ਇੱਕ ਮਿੰਟ, ਸਿੱਧਾ ਹੀ ਜਾਣੀ ਇਹਦੇ ਨਹੀਂ ਕਹਿੰਦੇ।
ਇੱਦਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਹੈ। ਇਸ ਤਰੀਕੇ ਨਾਲ ਸੇਮ ਆਪਾਂ ਇੱਧਰਲੀ ਨੂੰ ਕੰਪਲੀਟ ਕਰ ਲਾਂਗੇ। ਇੱਦਾਂ ਸੇਮ ਸਟਿਚ ਹੈ ਜਿਹੜੇ ਜ਼ਿਆਦਾ ਵੱਡਾ ਨਹੀਂ ਲੈਣਾ, ਠੀਕ ਹੈ। ਜਿੰਨੇ ਵਧੀਆ ਸਟਿਚ ਲਾਉਂਗੇ, ਛੋਟਾ ਮੀਡੀਅਮ ਜਾਂ, ਉਨੀ ਸੋਹਣੀ ਜਿਹੜੀ ਲੁੱਕ ਆਉਂਦੀ ਹੈ, ਫਿਨਿਸ਼ਿੰਗ ਵਧੀਆ ਆਉਂਦੀ ਹੈ। ਤੁਸੀਂ ਪ੍ਰੈਕਟਿਸ ਜ਼ਰੂਰ ਕਰਿਆ ਕਰੋ, ਜੋ ਵੀ ਤੁਸੀਂ ਸਿੱਖਦੇ ਹੋ ਉਹਦੀ ਪ੍ਰੈਕਟਿਸ ਕਰਿਆ ਕਰੋ, ਠੀਕ ਹੈ। ਹੋ ਸਕੇ ਤਾਂ ਤੁਸੀਂ ਮੈਨੂੰ ਸ਼ੇਅਰ ਕਰ ਸਕਦੇ ਹੋ ਤੁਹਾਡੀਆਂ ਪਿਕਸ, ਜੋ ਵੀ ਤੁਸੀਂ ਵਰਕ ਕਰਦੇ ਹੋ, ਮੇਰੀ ਵੀਡੀਓ ਤੋਂ ਸਿੱਖਦੇ ਹੋ, ਤਾਂ ਆਪਾਂ ਕਮਿਊਨਿਟੀ ਦੇ ਵਿੱਚ ਪੋਸਟ ਕਰ ਦਿਆ ਕਰਾਂਗੇ। ਇਸ ਤਰੀਕੇ ਨਾਲ ਠੀਕ ਤੁਸੀਂ ਦੇਖ ਸਕਦੇ ਹੋ। ਹਲੇ ਆਪਣਾ ਜਿਹੜਾ ਹੈਗਾ ਲੀਵ ਪਈਆਂ, ਤਾਂ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਆ ਰਹੀ ਹੈ, ਹੈ ਨਾ। ਤਾਂ ਇਹ ਆਪਣਾ ਉੱਪਰਲਾ ਹੋ ਗਿਆ। ਹੁਣ ਆਪਾਂ ਲੀਫ ਨੂੰ ਬਣਾਵਾਂਗੇ ਪੈਰਟ ਗ੍ਰੀਨ ਕਲਰ ਦੇ ਨਾਲ। ਦੇਖੋ, ਆਪਾਂ ਪਹਿਲਾਂ ਲੀਵਸ ਦੀਆਂ ਵੀਡੀਓ ਵੀ ਪਾਈਆਂ ਹੋਈਆਂ, ਅਗਰ ਤੁਹਾਨੂੰ ਜਿਹਨੂੰ ਨਹੀਂ ਪਤਾ ਤਾਂ ਉਹ ਇੱਥੇ ਦੇਖ ਸਕਦਾ। ਇੱਦਾਂ ਆਪਾਂ ਕੋਰਨਰ ਤੋਂ ਉੱਪਰੋਂ ਕੱਢਾਂਗੇ, then centre 'ਚੋਂ ਸੂਈ ਨੂੰ, ਠੀਕ ਹੈ, ਇੱਧਰੋਂ ਉੱਪਰ ਵਾਲੇ ਜਿੱਥੋਂ ਆਪਾਂ ਪਹਿਲਾਂ ਕੱਢੀ ਸੀ ਉਹਦੇ ਨਾਲ ਹੀ ਚੱਕਣਾ, ਠੀਕ ਹੈ। ਨਾਲ ਦੀ ਸੂਈ ਨੂੰ ਕੱਢਣਾ ਦੋਨੋਂ ਸਾਈਡਾਂ ਤੋਂ, ਪਹਿਲਾਂ ਇੱਕ ਸਾਈਡ ਤੋਂ ਫਿਰ ਦੂਸਰੀ ਸਾਈਡ ਤੋਂ, ਠੀਕ ਹੈ। ਇੱਦਾਂ ਕਰਕੇ ਆਪਾਂ ਇਹ ਸਿੰਪਲ ਜਿਹਾ ਜਿਹੜਾ ਲੀਵ ਹੈ ਉਹ ਬਣਾ ਲਾਂਗੇ। ਬਿਲਕੁਲ ਨਾਲ ਨਾਲ ਹੀ ਚੱਕਦੇ ਜਾਣਾ, ਸੇਮ ਪ੍ਰੋਸੈਸ ਕਰਨਾ ਇਹਨੂੰ, ਠੀਕ ਹੈ, ਰਿਪੀਟ ਕਰਨਾ ਪ੍ਰੋਸੈਸ ਨੂੰ। ਇੱਦਾਂ ਨੀਚੇ ਜਿਹੜਾ ਹੈਗਾ ਉਹ ਇੱਕ ਜਗ੍ਹਾ ਦੀ ਉਹਦੇ ਬਸ ਨੀਚੇ ਨੀਚੇ ਲਿਜਾਂਦੇ ਜਾਣਾ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅਗਰ ਤੁਸੀਂ ਬਿਲਕੁਲ ਡਿਟੇਲ ਦੇ ਵਿੱਚ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਲੀਵ ਦੀ ਵੀਡੀਓ ਪਾਈ ਹੋਈ ਹੈ, ਤਾਂ ਤੁਸੀਂ ਉਹ ਆਪਣੇ ਜਿਹੜੇ ਹੈਗੇ ਚੈਨਲ ਦੇ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋ। ਵੀਡੀਓਜ਼ ਦੇ ਉੱਪਰ ਜਾ ਕੇ ਹੋਰ ਲੀਵਸ ਆਪਾਂ ਦੱਸੀਆਂ ਹੋਈਆਂ ਉਹਦੇ ਵਿੱਚ ਬਣਾਉਣੀਆਂ, ਕਿਸ ਤਰੀਕੇ ਨਾਲ ਬਣਾ ਸਕਦੇ ਹੋ, ਤਾਂ ਤੁਸੀਂ ਉੱਥੇ ਸਿੱਖ ਸਕਦੇ ਹੋ, ਠੀਕ ਹੈ ਜੀ। ਇਸ ਤਰੀਕੇ ਨਾਲ ਫਿਨਿਸ਼ਿੰਗ ਜ਼ਰੂਰ ਦੇਣੀ ਹੈ, ਠੀਕ ਹੈ। ਜਿੰਨੇ ਜ਼ਿਆਦਾ ਤੁਸੀਂ ਸੰਘਣੇ ਵਧੀਆ ਬਣਾਓਗੇ, ਉਨੇ ਵਧੀਆ ਜਿਹੜੀ ਇਹਦੀ ਲੁੱਕ ਆਊਗੀ। ਇੱਦਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਜਿਵੇਂ ਆਪਣਾ ਥੋੜ੍ਹਾ ਜਿਹਾ ਗੈਪ ਲੱਗ ਰਿਹਾ ਸੀ, ਤਾਂ ਇਹਨੂੰ ਆਪਾਂ ਦੁਬਾਰਾ ਕਵਰ ਕਰ ਸਕਦੇ ਹਾਂ, ਠੀਕ ਹੈ, ਤਾਂ ਜੋ ਲੁੱਕ ਵਧੀਆ ਆਵੇ, ਭਰੀ ਭਰੀ ਜਿਹੜੀ ਹੈਗੀ ਹੈ ਪੱਤੀ ਆਪਾਂ ਨੂੰ ਬਣ ਕੇ ਰੈਡੀ ਹੋਵੇ। ਅਤੇ ਦੂਸਰੀ ਸਾਈਡ ਵੀ ਸੇਮ ਹੀ, ਬਸ ਉੱਦਾਂ ਹੀ ਆਪਾਂ ਇਹਨੂੰ ਕੰਪਲੀਟ ਕਰ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਤੁਸੀਂ ਬਣਾ ਲੈਣਾ। ਤੁਸੀਂ ਦੇਖ ਸਕਦੇ ਹੋ ਲੀਵ ਆਪਣੀਆਂ ਜਿਹੜੀਆਂ ਹੈਗੀਆਂ ਬਣ ਕੇ ਰੈਡੀ ਹੋ ਗਈਆਂ ਤੇ ਇੱਦਾਂ ਆਪਾਂ ਇਹਨੂੰ ਫਿਨਿਸ਼ ਕਰ ਦਾਂਗੇ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਜਿਹੜੀ ਹੈਗੀ ਹੈ ਆਪਣੀ ਫਲਾਰ ਬਣ ਕੇ ਰੈਡੀ ਹੋਇਆ। ਇਸੇ ਤਰੀਕੇ ਨਾਲ ਆਪਾਂ ਸਾਰੇ ਸੂਟ ਦੇ ਉੱਪਰ ਬਣਾਈਆਂ ਹੋਈਆਂ, ਬਹੁਤ ਹੀ ਸੋਹਣੀ ਲੁੱਕ ਆਈ ਹੈ, ਠੀਕ ਹੈ। ਜੇਕਰ ਤੁਸੀਂ ਵੀ ਆਪਣੇ ਸੂਟ ਸੋਹਣੇ ਸੋਹਣੇ ਰੈਡੀ ਕਰਨਾ ਚਾਹੁੰਦੇ ਹੋ ਤਾਂ ਇਹ ਵਾਲਾ ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਠੀਕ ਹੈ। ਤੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਤੁਸੀਂ ਦੇਖ ਸਕਦੇ ਹੋ ਇੱਧਰੋਂ ਆਪਣਾ ਜਿਹੜਾ ਸੂਟ ਇਸ ਤਰੀਕੇ ਨਾਲ ਇਹਦੀ ਲੁੱਕ ਆਈ ਹੈ। ਇਹ ਥੋੜ੍ਹਾ ਜਿਹਾ ਕੈਮਰੇ ਦਾ ਕਰਕੇ ਇਹਦੇ ਵਿੱਚ ਜਿਹੜਾ ਹੈਗਾ ਕਲੀਅਰ ਨਹੀਂ ਆ ਰਿਹਾ, ਬਟ ਬਹੁਤ ਸੋਹਣਾ ਜਿਹੜਾ ਹੈਗਾ ਬਣ ਕੇ ਸੂਟ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। Thank you for watching. ਹੋਰ ਜਿਹੜੀਆਂ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ, ਉਹਨਾਂ ਨੂੰ ਜ਼ਰੂਰ ਸਪੋਰਟ ਕਰਿਓ।